ਧੱਕਾ ਹੁੰਦਾ ਹੈ, ਜਦੋਂ ਵੀ ਕੋਈ ਬੇਇਨਸਾਫੀ ਹੁੰਦੀ ਹੈ, ਤੇ ਡੀਟੀਐਫ ਦੇ ਤੇ ਸਾਡੀ ਪੀਟੀਟੀ ਅਧਿਆਪਕ ਯੂਨੀਅਨ ਦੇ ਆਹ ਚਿਹਰੇ ਦੇਖਣ ਨੂੰ ਜ਼ਰੂਰ ਮਿਲਦੇ ਆ। ਹਰ ਧੱਕੇਸ਼ਾਹੀ ਵਿਰੁੱਧ ਆਵਾਜ਼ ਬੁਲੰਦ ਕਰਨ ਵਾਲੇ ਯੋਧਿਓ, ਪਹਿਲਾਂ ਤਾਂ ਤੁਹਾਨੂੰ ਸਲਾਮ ਹੈ। ਬਾਈ ਜਗਪਾਲ ਦਾ ਫੋਨ ਗਿਆ, ਕਿਉਂਕਿ ਅਸੀਂ H T C H T ਵਾਲੀ ਲਾਈਨ 'ਚੋਂ ਅਸੀਂ ਬਾਹਰ ਆਏ, ਅਸੀਂ ਇਹਨਾਂ ਗੱਲਾਂ 'ਤੇ ਧਿਆਨ ਨਹੀਂ ਦੇ ਰਹੀ ਸਾਡੀ ਯੂਨੀਅਨ ਹੈ ਜਿਹੜੀ। ਇਹਨਾਂ ਨੇ ਦੱਸਿਆ ਕਿ ਦਫ਼ਤਰ ਵੱਲੋਂ ਇਸ ਤਰ੍ਹਾਂ ਦਾ ਕੋਈ ਧੱਕਾ ਹੋ ਰਿਹਾ ਹੈ। ਅਸੀਂ ਬਿਨਾਂ ਸੋਚੇ ਬਿਨਾਂ ਸਮਝੇ ਅਸੀਂ ਕਿਹਾ ਵੀ ਸਾਡੀ ਹਮਾਇਤ ਆ ਤੁਹਾਨੂੰ, ਕਿਉਂਕਿ ਅਸੀਂ ਇਹ ਨਹੀਂ ਦੇਖਣਾ ਕਿ ਅਸੀਂ ਸੀ ਐਚ ਟੀ ਬਣਨਾ ਹੈ ਕਿ ਨਹੀਂ ਬਣਨਾ, ਅਸੀਂ ਐਚ ਟੀ ਬਣਨਾ ਹੈ ਕਿ ਨਹੀਂ ਬਣਨਾ। ਬਹੁਤ ਲੋਕ ਨੇ ਇਹ ਸੋਚ ਕੇ ਆਉਂਦੇ ਆ ਕਿ ਆਪਣਾ ਤਾਂ ਯਾਰ ਇਹ ਮਸਲਾ ਹੀ ਨਹੀਂ। ਗੱਲ ਮਸਲਿਆਂ ਦੀ ਨਹੀਂ ਹੁੰਦੀ ਵੀ ਇਹ ਮੇਰੇ ਨਿੱਜੀ ਮੇਰੇ ਨਾਲ ਜੁੜਿਆ ਜਾਂ ਨਹੀਂ ਜੁੜਿਆ, ਗੱਲ ਹੁੰਦੀ ਹੈ ਸਹੇ ਦੀ ਤੇ ਪੈਸੇ ਦੀ। ਇਸ ਤੋਂ ਪਹਿਲਾਂ ਵੀ ਅਫਸਰ ਆਹ ਕੁਰਸੀ ਤੇ ਬੈਠ ਕੇ ਗਏ ਆ, ਜਿਹੜੇ ਕਿ ਸ਼ਿਵਪਾਲ ਵਰਗੇ, ਕ੍ਰਿਸ਼ਨ ਕੁਮਾਰ ਐ ਵੀ ਕਹਿ ਜਾਂਦਾ ਹੁੰਦਾ ਸੀਗਾ ਵੀ ਬਠਿੰਡਾ ਜ਼ਿਲ੍ਹਾ ਮੈਂ ਚੈੱਕ ਨਹੀਂ ਕਰਨਾ, ਉੱਥੇ ਤਾਂ ਮੇਰਾ ਹੈਗਾ ਚੇਲਾ। ਵੀ ਜਿਹੜਾ ਹੁਕਮ ਇੱਥੋਂ ਜਾਰੀ ਕਰਤਾ ਵੀ ਮੈਂ ਤਾਂ ਲਾਗੂ ਕਰਵਾਉਂਗਾ ਹੀ ਕਰਵਾਉਂਗਾ। ਪਰ ਆਹ ਮੈਡਮ ਜਿਹੜੇ ਹੈਗੇ ਆ ਹੁਣ, ਇਹਨਾਂ ਦਾ ਬੜਾ ਵਧੀਆ ਪ੍ਰਭਾਵ ਸੀਗਾ, ਜਿਹੜਾ ਮੇਰੇ ਖਾਸ ਕਰ ਮਨ ਤੇ ਵੀ ਬਹੁਤ ਬਹੁਤ ਵਧੀਆ ਨੇ। ਪਰ ਕੱਲ੍ਹ ਜਿਹੜੀ ਅਜੀਤ 'ਚ ਇਹਨਾਂ ਨੇ ਖਬਰ ਲਵਾਈ ਬਾਈ ਵਰਗਿਆਂ ਨੇ, ਤੇ ਮੈਡਮ ਨੇ ਕਿਹਾ ਵੀ ਮੈਂ ਸਾਰਾ ਕੁਝ ਰੂਲਾਂ ਅਨੁਸਾਰ ਕੀਤਾ ਹੈ। ਤੇ ਡੀਟੀਐਫ ਜਥੇਬੰਦੀ ਹੈ ਜਿਹੜੀ, ਕੋਈ ਇਹ ਵੀ ਐ ਨਹੀਂ ਕਿ ਊਂ ਹੀ ਉੱਠ ਕੇ ਤੁਰ ਪੈਂਦੀ ਹੈ, ਇਹ ਵੀ ਪੁਣ ਛਾਣ ਕੇ ਗੱਲ ਕਰਕੇ ਦੇਖ ਕੇ ਫੇਰ ਹੀ ਆਉਂਦੀ ਹੈ।
ਅੱਗੇ ਆ ਜਾਓ, ਉਹਨੂੰ ਕਹਿੰਦਾ ਅੱਗੇ ਆ ਜਾਓ।
ਜਿੱਥੇ ਹਾਂਜੀ ਅੱਗੇ ਆ ਜਾਓ ਬਈ। ਗੱਲ ਕੋਈ ਇਹ ਕੋਈ ਬਲਾਕ ਲੈਵਲ ਤੇ ਨਹੀਂ ਵਿਚਾਰੀ ਗਈ, ਇਹ ਕੋਈ ਜ਼ਿਲ੍ਹੇ ਲੈਵਲ ਤੇ ਨਹੀਂ, ਕੋਈ ਸਟੇਟ ਲੈਵਲ ਤੱਕ ਇਹ ਵਿਚਾਰ ਕੇ ਫੇਰ ਹੀ ਇਹ ਮਤਲਬ ਮੀਡੀਆ 'ਚ ਗਈ ਹੈ ਗੱਲ ਕਿ ਇੱਥੇ ਧੱਕਾ ਹੋਇਆ। ਜੇ ਐਡੇ ਸਿਆਣੇ ਸੁਲਝੇ ਹੋਏ ਮੈਡਮ ਆਪਦੀ ਕੁਰਸੀ ਤੇ ਬੈਠ ਕੇ ਸਾਡੀ ਹਮਾਇਤ ਕਰਨ ਦੀ ਬਜਾਏ ਸਰਕਾਰੀ ਹੁਕਮਾਂ ਦੀ ਮੈਂ ਕਹਿੰਦਾ ਵੀ ਪਾਲਣਾ ਕਰਦੇ ਐ ਤੇ ਉਧਰਲੇ ਪੱਖ 'ਚ ਖੜਦੇ ਐ, ਤਾਂ ਫਿਰ ਮਨ ਨੂੰ ਅਫਸੋਸ ਹੀ ਹੁੰਦਾ। ਹੋਰ ਐਂ ਲੱਗਦਾ ਵੀ ਜਿਹੜਾ ਵੀ ਕੁਰਸੀ ਤੇ ਬਹਿ ਗਿਆ ਸਾਡੇ ਚੋਂ ਉੱਠ ਕੇ ਕੁਰਸੀ ਤੇ ਬੈਠ ਗਿਆ ਤੇ ਰਲ ਗਿਆ ਜਾ ਕੇ ਸਰਕਾਰਾਂ ਨਾਲ। ਇਸ ਤੋਂ ਪਹਿਲਾਂ ਇੱਕ ਚਿੱਠੀ ਆਈ ਸੀਗੀ ਕਿ ਚੇਅਰਮੈਨ ਕਮੇਟੀਆਂ ਦੇ ਆਮ ਆਦਮੀ ਪਾਰਟੀ ਦੇ ਬੰਦੇ ਬਣਨਗੇ ਕੋਈ, ਉਹ ਵੀ ਬਾਹਰਲੇ। ਉਦੋਂ ਵੀ ਅਸੀਂ ਮੈਡਮ ਨੂੰ ਮਿਲਣ ਆਏ, ਮੈਂ ਪਹਿਲੀ ਵਾਰੀ ਦੇਖਿਆ ਮੈਡਮ ਕਹਿੰਦੇ ਨਹੀਂ ਜੀ, ਜੇ ਉੱਪਰੋਂ ਹੁਕਮ ਆ ਗਿਆ ਤਾਂ ਵਜਾਉਣਾ ਹੀ ਪਊਗਾ, ਸਿੱਧਾ ਹੀ ਮਤਲਬ ਡਾਇਰੈਕਟ ਹੀ ਐਂ ਕਿਹਾ।
ਉਦੋਂ ਵੀ ਜਥੇਬੰਦੀਆਂ ਨੇ ਇਹ ਕਿਹਾ ਵੀ ਜੇ ਤੁਸੀਂ ਚਲੋ ਜੀ ਜੇ ਫਿਰ ਐਂ ਖੜੋਗੇ ਤਾਂ ਅਸੀਂ ਫਿਰ ਝੰਡਾ ਬੁਲੰਦ ਕਰਾਂਗੇ। ਕਹਿੰਦੇ ਕੋਈ ਗੱਲ ਨਹੀਂ, ਜਿਹੜਾ ਕੁਛ ਮਰਜ਼ੀ ਕਰ ਲਓ। ਪਤਾ ਨਹੀਂ ਇੰਨਾ ਕਿੰਨਾ ਕੁ ਦਬਾਅ ਹੈ, ਕਿੰਨਾ ਕੁ ਉੱਤੋਂ ਪ੍ਰੈਸ਼ਰ ਹੈ, ਜਿਹੜੇ ਐਡੇ ਸਾਲੇ ਚੰਗੇ ਅਫਸਰ ਵੀ ਇਹਨਾਂ ਦੀ ਬੋਲੀ ਬੋਲਣ ਲੱਗ ਗਏ। ਇਹ ਹੁਣ ਦਬਾਅ ਦੀ, ਇਹ ਪ੍ਰੈਸ਼ਰਾਂ ਦੀ ਗੱਲ ਪਹਿਲਾਂ ਕਾਂਗਰਸ ਅਕਾਲੀਆਂ ਵੇਲੇ ਤਾਂ ਸੁਣੀ ਜਾ ਸਕਦੀ ਸੀ, ਮੰਨੀ ਵੀ ਜਾ ਸਕਦੀ ਸੀ, ਪਰ ਇਹ ਜਿਹੜੀ ਆਪਾਂ ਮੁਲਾਜ਼ਮਾਂ ਨੇ ਰਲ ਕੇ ਆਹ ਸਰਕਾਰ ਲਿਆਂਦੀ ਹੈ ਆਮ ਆਦਮੀ ਪਾਰਟੀ ਦੀ, ਜੇ ਇੱਥੇ ਵੀ ਇਹੋ ਜਿਹਾ ਕੁਛ ਹੁੰਦਾ ਹੈ, ਜੇ ਇੱਥੇ ਵੀ ਬੇਇਨਸਾਫੀਆਂ ਹੁੰਦੀਆਂ ਤੇ ਫਿਰ ਸਰਕਾਰ ਵੀ ਸੋਚ ਲਵੇ ਵੀ ਆਉਣ ਵਾਲੇ ਸਮੇਂ 'ਚ ਜਿਵੇਂ ਮਨਪ੍ਰੀਤ ਦਾ ਹਾਲ ਬਠਿੰਡੇ ਕੀਤਾ ਹੈ, ਇਸ ਤਰ੍ਹਾਂ ਆਲ ਪੰਜਾਬ 'ਚੋਂ ਹਾਲ ਵੀ ਇਹੀ ਹੋਣਾ। ਕਿਉਂਕਿ ਬੜੀਆਂ ਆਸਾਂ ਨਾਲ ਇਹ ਆਮ ਆਦਮੀ ਸਰਕਾਰ ਸਾਰੇ ਲੋਕਾਂ ਨੇ ਚੁਣੀ ਸੀ, ਜਿਹਦੇ 'ਚ ਮੁਲਾਜ਼ਮਾਂ ਦਾ ਬਹੁਤ ਵੱਡਾ ਹੱਥ ਹੈ ਆਪਣਾ। ਤੇ ਜੇ ਸਾਨੂੰ ਇੱਥੋਂ ਵੀ ਇਨਸਾਫ ਨਹੀਂ ਮਿਲਦਾ, ਇੱਥੇ ਵੀ ਐਂ ਕਹਿਣਾ ਵੀ ਇਸ ਤਰ੍ਹਾਂ ਐਂ ਹੋਊਗਾ, ਇੱਥੇ ਵੀ ਜੇ ਮਤਲਬ ਬਦਲੀਆਂ ਹੁੰਦੀਆਂ ਤੇ ਉਹੀ ਚੋਰ ਮੋਰੀਆਂ, ਉਹੀ ਕ੍ਰਿਸ਼ਨ ਕੁਮਾਰ ਨੇ ਵਿੱਚ ਬੋਲਣਾ, ਚਾਹੇ ਉਹਦਾ ਮਹਿਕਮਾ ਹੀ ਬਦਲ ਗਿਆ, ਤੇ ਫਿਰ ਫਿਰ ਕੋਈ ਫਾਇਦਾ ਨਹੀਂ। ਫਿਰ ਲੋਕ ਪਲਟੀ ਲਵਾਉਣਗੇ ਆਉਣ ਵਾਲੇ ਦਿਨਾਂ 'ਚ। ਤੇ ਆਹ ਸੰਕੇਤਕ ਧਰਨਾ ਹੈ ਸਾਡੀ ਯੂਨੀਅਨ ਵੱਲੋਂ, ਅਸੀਂ ਕੁਝ ਸਾਥੀ ਪਹੁੰਚੇ ਹਾਂ ਤੇ ਆਉਣ ਵਾਲੇ ਦਿਨਾਂ 'ਚ ਵੀ ਇਸ ਧਰਨੇ ਨੂੰ ਹੋਰ ਤਿੱਖਾ ਕੀਤਾ ਜਾਊਗਾ ਜੇ ਮਸਲੇ ਦਾ ਹੱਲ ਨਾ ਕੀਤਾ ਗਿਆ। ਇਹਨਾਂ ਗੱਲਾਂ ਨਾਲ ਹੀ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਮਿਹਰਬਾਨੀ।